ਕਿੱਡਾ ਕੁ ਹੁੰਦਾ ਫਿਰ ਉਹ?
ਸੁਨਹਿਰਾ ਵੱਡਾ ਹੀ ਆ ਪਾਸ਼ ਹੋਏ, ਸੰਗਰੂਰ ਵਾਲੇ ਨੀ ਗਗਨ ਵੀਰ ਜੀ ਹੋਣੀ, ਉਹਨਾਂ ਨੇ ਮੈਨੂੰ ਅਰਦਾਸਾ ਕਰਾਇਆ।
ਗਗਨ, ਹਾਂਜੀ।
ਸੁਨਹਿਰੇ ਦੇ ਕੇ ਗਏ ਇੱਕ ਵੱਡਾ ਤੇ ਦੋ ਬਾਟੇ ਦੇ ਗਏ, ਉਹਨਾਂ ਨੇ ਅਰਦਾਸ ਬੇਨਤੀ ਕਰਾਈ।
ਹਾਂ। ਵਾਹ ਜੀ ਵਾਹ।
ਉਹਨਾਂ ਨੇ ਮੈਨੂੰ ਪੁੱਛਿਆ ਕਿ ਸੁਨਹਿਰਾ ਕਿੱਦਾਂ ਚਾਹੀਦਾ, ਤੇ ਮੈਂ ਕਿਹਾ ਕਿ ਮੈਂ ਸਲੋਤਰ ਵੱਡਾ ਗੇੜਦਾ ਵਾਂ ਤੇ ਸੁਨਹਿਰਾ ਵੀ ਵੱਡਾ ਚਾਹੀਦਾ।
ਹਾਂ। ਫਿਰ ਜਿਹੜਾ ਸੁੱਖਾ ਤਿਆਰ ਕਰਦੇ, ਸੁੱਖਾ ਲੈ ਕੇ ਆਉਂਦੇ, ਆਪ ਹੀ ਵੱਢ ਕੇ ਲੈ ਕੇ ਆਉਂਦੇ, ਕਿਵੇਂ ਆ ਕਿ ਲਾਇਆ ਕਿਤੇ ਕੋਈ ਜਗ੍ਹਾ ਤੋਂ ਲੈ ਕੇ ਆਉਂਦੇ?
ਨਹੀਂ ਪਾਸ਼ ਇਦਾਂ ਹੀ ਵੱਢ ਲਈਦਾ, ਨਹਿਰਾਂ ਨੂਰਾਂ ਤੇ ਵੇਖ ਲਈਦਾ, ਲਾਗੇ ਪਿੰਡਾਂ ਪੁੰਡਾਂ 'ਚ ਤੁਰ ਫਿਰ ਕੇ ਦੂਰ।
ਵਾਧੂ ਆ।
ਹਾਂਜੀ, ਜਿੱਥੇ ਹੋਵੇ ਵੱਢ ਲਈਦਾ।
ਹੂੰ।
ਇਦਾਂ ਹੀ ਆ, ਦੇਗ ਪਾਣੀ ਛਕ ਲਈਦਾ ਵਾ।
ਹੂੰ।
4 ਕੁ ਵਜੇ ਜਦੋਂ ਜਾਣਾ ਨਾ ਆਪਾਂ ਪਹਿਰੇ ਦੇ ਸੁੱਖਾ ਸਾਖਾ ਵੱਢਣਾ, ਦੇਗ ਛਕ ਲੈਣੀ ਵਧੀਆ ਜੀ ਲਾ ਕੇ, ਸ਼ਹੀਦਾਂ ਗੜੀ ਅਰਦਾਸ ਬੇਨਤੀ ਕਰਕੇ ਚੱਲ ਜਾਣਾ ਵਾ।
ਹੂੰ। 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 ਵੀ ਮਹਾਰਾਜ ਸੇਵਾ ਚੱਲੇ ਹੁਣ ਆਪ ਕਰਾ ਲਿਓ।
ਵੀ ਹੁਣ ਅਸੀਂ ਚੱਲੇ ਆ ਦੇਗ ਵੱਢਣ, ਚੜ੍ਹਦੀ ਕਲਾ ਨਾਲ ਵੱਢ ਕੇ ਤੇ ਲੈ ਕੇ ਆਈਏ, ਚੱਲ ਜਾਈਦਾ ਵਾ।
ਹੂੰ।
ਫੇਰ ਨਹੀਂ ਦੀਦਾ ਪਾਸ਼ੋ ਭੂੰਡ ਆ ਕਿ ਕੀ ਆ, ਮਹਾਰਾਜ ਦੀ ਕਿਰਪਾ ਵਾ।
<laughs>
ਇੱਦਾਂ ਇੱਕ ਮੇਰੇ ਪਾਸ਼ੋ ਬੜੀ ਯਾਰ ਭੂੰਡ ਲੜੇ ਆ ਤੇ ਮੰਨਣਾ ਨੇ ਸੋਚ ਹੀ ਨਹੀਂ ਪਈ ਕਦੀ ਪਤਾ।
ਹੂੰ।